ਅਸੀਂ ਅੱਜ ਪਹੁੰਚੇ ਹਾਂ ਹਲਕਾ ਰਾਮਪੁਰਾ ਫੂਲ ਦੇ ਪਿੰਡ ਕਾਂਗੜ ਵਿਖੇ। ਸਾਡੇ ਨਾਲ ਮੌਜੂਦ ਹੈ ਹਲਕਾ ਰਾਮਪੁਰਾ ਫੂਲ ਦੇ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ। ਆਉਣ ਵਾਲੀਆਂ ਆਗਾਮੀ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬੈਠੇ ਆ ਸਾਡੇ ਨਾਲ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਫਾਸਟ ਵੇ ਚੈਨਲ ਤੇ।
Thank you ਜੀ, ਤੁਸੀਂ ਫਾਸਟ ਵੇ ਵਾਲੇ ਅੱਜ ਸਾਡੇ ਜੋ ਬਾਤਚੀਤ ਕਰਨ ਵਾਸਤੇ ਆਏ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਤੇ ਸਾਰੇ ਸਰੋਤੇ ਵੀਰਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਾਂਗੜ ਸਾਹਿਬ, ਵੱਖ-ਵੱਖ ਪਾਰਟੀਆਂ ਨੇ ਜਿਹੜੇ ਮਤਲਬ ਕਿ ਆਉਣ ਵਾਲੀਆਂ ਆਗਾਮੀ ਚੋਣਾਂ ਨੂੰ ਲੈ ਕੇ, ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਤਿਆਰੀਆਂ ਖਿੱਚ ਦਿੱਤੀਆਂ ਹੈ ਤੇ ਕਾਂਗਰਸ ਨੇ ਪਹਿਲੀ ਸੂਚੀ ਹੈ ਜਿਹੜੀ ਜਾਰੀ ਕਰ ਦਿੱਤੀ ਹੈ, ਤੇ ਇਹਦੇ ਬਾਰੇ ਕੀ ਕਹੋਗੇ ਜੀ?
ਵੇਖੋ, ਅੱਡੋ ਅੱਡ ਪਾਰਟੀਆਂ ਸਾਰੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਸਾਰੀਆਂ ਤਿਆਰੀਆਂ 'ਚ ਜੁਟੀਆਂ ਹੋਈਆਂ। ਹਰੇਕ ਆਪਣੇ ਆਪਣੀ ਪਾਰਟੀ ਦੇ ਵੀ ਉਮੀਦਵਾਰ ਐਲਾਨ ਰਹੇ ਨੇ ਤੇ ਸਾਡੀ ਹਾਈ ਕਮਾਂਡ ਨੇ ਜੋ ਪਹਿਲੀ ਸੂਚੀ ਜਿਹੜੇ ਸਾਡੇ ਸੀਨੀਅਰ ਲੀਡਰ ਨੇ ਉਹਨਾਂ ਦੀ ਜਾਰੀ ਕੀਤੀ ਹੈ ਤੇ ਡੇ ਬਾਈ ਡੇ ਸਾਰਿਆਂ ਦੀ ਜਿੰਨੀ ਵੀ ਮੈਂਬਰ ਹੋਣਗੇ ਜਿਹੜੇ ਵੀ ਇਲੈਕਸ਼ਨ ਅੱਡੋ ਸਟੇਟਾਂ ਦੇ, ਉਹਨਾਂ ਨੂੰ ਜਲਦੀ ਲਿਸਟ ਕਲੀਅਰ ਕੀਤੀ ਜਾਊਗੀ ਤਾਂ ਜੋ ਆਪਦੇ ਜਾ ਕੇ ਗਰਾਊਂਡ ਦੇ ਵਿੱਚ ਆਪਣੇ ਆਪਣੇ ਹਲਕਿਆਂ ਦੇ ਵਿੱਚ ਆਪਣੀ ਇਲੈਕਸ਼ਨ ਕੰਪੇਨਿੰਗ ਚਲਾ ਸਕਣ, ਤਾਂ ਜੋ ਅਸੀਂ ਕਾਂਗਰਸ ਪਾਰਟੀ ਦੀ ਆਉਣ ਵਾਲੇ ਸਮੇਂ 'ਚ ਸਰਕਾਰ ਬਣਾ ਸਕੀਏ ਸੈਂਟਰ ਦੇ ਵਿੱਚ।
ਪੰਜਾਬ ਦੇ ਵਿੱਚ ਹਜੇ ਤੱਕ ਜਿਹੜੀ ਇਹ ਲਿਸਟ ਜਾਰੀ ਨਹੀਂ ਕੀਤੀ ਗਈ, ਤੇ ਜੇ ਲਿਸਟ ਜਾਰੀ ਹੁੰਦੀ ਹੈ ਤਾਂ ਕੋਈ ਵੱਡੇ ਚਿਹਰੇ ਆ ਜਿਹੜੇ ਉਹ ਸਾਹਮਣੇ ਆਉਣ ਦੀ ਉਮੀਦ ਹੈ ਜੀ?
ਵੇਖੋ, ਚਿਹਰੇ ਪਰਮਾਤਮਾ ਵੱਲੋਂ ਸਾਰੇ ਹੀ ਵੱਡੇ ਹੁੰਦੇ ਨੇ, ਲੋਕਾਂ ਦੀ ਫੇਸ ਵੈਲਿਊ ਹੁੰਦੀ ਹੈ। ਪੰਜਾਬ ਦੇ ਲੋਕ ਹਰੇਕ ਇਨਸਾਨ ਪ੍ਰਤੀ ਜਾਣਦੇ ਹੁੰਦੇ ਨੇ। ਜਿਹੜੇ ਲੋਕ ਵੀ ਜਿੱਤ ਵੱਲ ਜਾਣ, ਆਪਾਂ ਪਤਾ ਵੀ ਇਹ ਆਦਮੀ ਬਹੁਤ ਵਧੀਆ ਜਿੱਤਣ ਦੇ ਕਾਬਲ ਹੈ, ਉਸ ਨੂੰ ਪਹਿਲ ਦੇ ਆਧਾਰ 'ਤੇ ਜਿੱਤ ਨੂੰ ਵੇਖ ਕੇ ਉਮੀਦਵਾਰ ਐਲਾਨਿਆ ਜਾਊਗਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਸ ਤਰ੍ਹਾਂ ਵਿਧਾਨ ਸਭਾ ਆਪਣੇ ਸੈਸ਼ਨ ਦੇ ਵਿੱਚ ਰੌਲਾ ਰੱਪਾ ਚੱਲ ਰਿਹਾ ਹੈਗਾ ਜੀ ਤੇ ਆਪਸ ਵਿੱਚ ਤਲਖੀ ਕਾਂਗਰਸ ਸਰਕਾਰ ਮਤਲਬ ਕਿ ਮੰਤਰੀਆਂ ਦੀ ਤੇ ਹੋ ਰਹੀ ਹੈ ਜੀ ਮੁੱਖ ਮੰਤਰੀ ਸਾਹਿਬ ਦੀ?
ਵੇਖੋ, ਵਿਧਾਨ ਸਭਾ ਦੇ ਵਿੱਚ ਜਦੋਂ ਵੀ ਸੈਸ਼ਨ ਚੱਲਦਾ ਹੈ, ਆਪੋਜੀਸ਼ਨ ਆਪਦਾ ਰੋਲ ਅਦਾ ਕਰਦੀ ਹੈ, ਟਰੈਜ਼ਰੀ ਬੈਂਚ ਆਪਦਾ ਦੱਸਦਾ ਸਰਕਾਰ ਨੇ ਕੀ ਕੀਤਾ, ਪਰ ਜਿਹੜੀ ਅੰਦਰ ਮਰਿਆਦਾ ਭੰਗ ਹੋਈ ਹੈ ਉਹਦੇ ਤੋਂ ਮਨ ਬਹੁਤ ਦੁਖੀ ਹੈ। ਸਾਰਿਆਂ ਨੂੰ ਸਾਨੂੰ ਚਾਹੀਦਾ, ਵੇਖੋ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਾਂਦੇ ਹਾਂ, ਲੋਕਾਂ ਨੂੰ ਸਾਡੇ 'ਤੇ ਬਹੁਤ ਵੱਡੀਆਂ ਆਸਾਂ ਹੁੰਦੀਆਂ। ਉੱਥੇ ਵਾਜਬ ਗੱਲ ਜਿਹੜੀ ਵੀ ਨਿੱਗਰ ਸੋਚ ਨਾਲ ਗੱਲ ਕੀਤੀ ਜਾਵੇ। ਜੇ ਟਰੈਜ਼ਰੀ ਬੈਂਚ ਕੋਈ ਗਲਤ ਬਿਆਨਬਾਜ਼ੀ ਅੰਦਰ ਗੁੰਮਰਾਹ ਕਰਦਾ, ਉਹਨੂੰ ਆਪੋਜੀਸ਼ਨ ਦਾ ਕੰਮ ਹੁੰਦਾ ਰੋਕਣਾ, ਅਤੇ ਕੋਈ ਸੋਬਰ ਅਤੇ ਬੱਜਰ ਮਤਲਬ ਵੱਡੀ ਗੱਲ ਕਰਕੇ ਲੋਕਾਂ ਨੂੰ ਦਿਖਾਉਣਾ ਚਾਹੀਦਾ ਵੀ ਅਸੀਂ ਪੋਜ਼ੀਟਿਵ ਰਿਜ਼ਲਟ ਲੈ ਕੇ ਆਏ ਹਾਂ। ਉਹ ਸਾਡਾ ਇੱਕ ਬਹੁਤ ਵੱਡਾ ਮੰਦਰ ਹੈ ਜਿੱਥੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਜੁੜੀਆਂ ਹੁੰਦੀਆਂ ਸਟੇਟ ਦਿਆਂ ਨੂੰ, ਗਰੀਬ, ਅਮੀਰ, ਵਪਾਰੀ ਵਰਗ ਨੂੰ, ਮਜ਼ਦੂਰ ਨੂੰ। ਜੇ ਉੱਥੇ ਅਸੀਂ ਆਪਸ ਵਿੱਚ ਗਰਮੀ ਸਰਦੀ ਆਪਣੀ ਜ਼ੁਬਾਨ ਗੰਦੀ ਕਰਕੇ ਇੱਕ ਦੂਜੇ ਨੂੰ ਭਾਈਚਾਰਕ ਤੌਰ 'ਤੇ ਖਤਮ ਕਰਾਂਗੇ ਤੇ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਉਹ ਸਾਨੂੰ ਵੇਖ ਕੇ ਕੋਈ ਚੰਗਾ ਨਹੀਂ ਸਮਝਣਗੀਆਂ। ਸਾਨੂੰ ਉੱਥੇ ਮਰਿਆਦਾ ਦੇ ਵਿੱਚ ਰਹਿ ਕੇ ਹੀ ਕੰਮ ਕਰਨਾ ਚਾਹੀਦਾ। ਇਹੋ ਜਿਹੀਆਂ ਜਿਹੜੀਆਂ ਅੰਦਰ ਵਿਧਾਨ ਸਭਾ ਸੈਸ਼ਨ 'ਚ ਕੁਛ ਵੀ ਜੋ ਕੁਛ ਵੀ ਹੋਇਆ ਉਹ ਮਾੜਾ ਹੋਇਆ।
ਜਿੰਦੇ ਵਾਲੀ ਸਥਿਤੀ ਨੂੰ ਲੈ ਕੇ ਕਿਵੇਂ ਦੇਖਦੇ ਹੋ ਜੀ?
ਕੋਈ ਅਭੀ ਜੀ ਜਿੰਦਿਆਂ ਲੈ ਲਓ, ਕੋਈ ਹੋਰ ਲੈ ਲਓ, ਜਿਹੜੀਆਂ ਮੈਂ ਉਹੀ ਕਿਹਾ ਵੀ ਜਿੰਨੀਆਂ ਵੀ ਸੋਬਰ ਤੇ ਨਿੱਘਰ ਸੋਚ ਹੋਣੀ ਚਾਹੀਦੀ ਹੈ, ਨਾ ਕਿ ਛੋਟੀਆਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ। ਇਹ ਮੈਂ ਬੜੀ ਜੱਦੋ ਜਹਿਦ ਦੇ ਨਾਲ, ਹਾਲਾਂਕਿ ਜਿਸ ਦਿਨ ਅਸੀਂ ਇਹ ਪ੍ਰੋਜੈਕਟ ਲੈ ਕੇ ਆਏ ਹਾਂ ਉਸ ਦਿਨ ਸਾਨੂੰ ਵੀ ਲੋਕ ਕਈ ਆਪੋਜੀਸ਼ਨ ਵਾਲੇ ਆ ਬੜੀਆਂ ਗੱਲਾਂ ਕਰਦੇ ਸੀ ਵੀ ਇਹ ਪੱਥਰ ਰਹਿ ਜਾਣਾ ਔਰ ਇਹ ਬਹੁਤ ਬਾਹਰਲੀ ਟੈਕਨੀਕ ਹੈ ਜਰਮਨ ਦੀ, ਜਿਹੜੀ ਕਿ ਲੇਟੈਸਟ ਟੈਕਨੀਕ ਸੀ ਵੀ ਗ੍ਰੇਡਿੰਗ, ਆਲੂਆਂ ਦੀ ਗ੍ਰੇਡਿੰਗ ਜਿਹੜੀ ਕਰਨੀ ਸੀ ਅਤੇ ਨਾਲ ਕੋਲਡ ਸਟੋਰ। ਜਦੋਂ ਅਸੀਂ ਉਦੋਂ ਐਕਸਪਲੇਨ ਕਰਦੇ ਸੀ, ਬੜੇ ਲੋਕ ਸਾਡੇ ਆਪੋਜੀਸ਼ਨ ਵਾਲੇ ਹੱਸਦੇ ਸੀ ਵੀ ਇਹ ਗੱਲਾਂ ਹੈ। ਵੇਖੋ, ਪਹਿਲੀ ਗੱਲ ਤਾਂ ਮੈਂ ਆਪਦੇ ਨਗਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਾਂਗੜ ਪਿੰਡ ਦਾ, ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਕਹਿਣ 'ਤੇ ਰਾਏ ਦੇ ਨਾਲ ਪਿੰਡ ਦੇ ਵਿੱਚ ਵੀ ਬਹੁਤ ਵੱਡੀ ਆਪਾਂ ਨੂੰ ਇੰਡਸਟਰੀ ਆਪਾਂ ਲੈ ਕੇ ਆ ਰਹੇ ਹਾਂ ਅਤੇ ਇੱਥੇ ਆਪਾਂ ਜ਼ਮੀਨ ਦਿੱਤੀ ਜਾਵੇ। ਸਾਡੀ ਜ਼ਮੀਨ ਉਹ ਸੜਕ ਦੇ ਉੱਤੇ ਜੀਟੀ ਰੋਡ 'ਤੇ ਸੀ, ਕਰੋੜਾਂ ਰੁਪਈਆਂ ਦੀ ਜ਼ਮੀਨ ਹੈ, ਉੱਥੇ ਘੱਟੋ ਘੱਟ ਇੱਕ ਏਕੜ ਕਰੋੜ ਦੇ ਨੇੜੇ ਹੈ ਅਤੇ ਅਸੀਂ ਕਾਫੀ ਉੱਥੇ ਏਕੜ ਅਸੀਂ ਸਰਕਾਰ ਨੂੰ ਦਿੱਤੀ ਤਾਂ ਜੋ ਇਹ ਵੱਡਾ ਪ੍ਰੋਜੈਕਟ ਆ ਸਕੇ ਅਤੇ ਉਹ ਇਕੱਲੇ ਕਾਂਗੜ ਨੂੰ ਨਹੀਂ ਫਾਇਦਾ ਹੋਣਾ, ਤਮਾਮ ਸਾਡੇ ਇਲਾਕੇ ਨੂੰ ਉਹਦਾ ਲਾਭ ਹੋਊਗਾ। ਅਸੀਂ ਇਹਦਾ ਜਿਹੜਾ ਨੀਂਹ ਪੱਥਰ ਸੀ ਬਣਨਾ ਸ਼ੁਰੂ ਹੋਇਆ ਸੀ, ਇਹ ਦੋ ਹਜ਼ਾਰ ਵੀਹ ਦੇ ਵਿੱਚ ਛੱਬੀ 'ਚ ਛੱਬੀ ਦਸੰਬਰ ਦੋ ਹਜ਼ਾਰ ਵੀਹ ਨੂੰ ਇਹ ਸ਼ੁਰੂ ਕੀਤਾ ਸੀ। ਇਹ ਤਕਰੀਬਨ ਡੇਢ ਸਾਲ ਤਾਂ ਆਲਮੋਸਟ ਕੰਪਲੀਟ ਹੋ ਚੁੱਕਿਆ ਸੀ। ਉਦਘਾਟਨ ਪਤਾ ਨਹੀਂ ਕੀ ਕਿਸ ਕਾਰਨ ਨਹੀਂ ਕੀਤਾ ਗਿਆ। ਅੱਜ ਜੇ ਅਸੀਂ ਕਹੀਏ ਅੱਗੇ ਵੀ ਜਿਹੜੇ ਕੱਲ੍ਹ ਇੱਥੇ ਆ ਕੇ ਗਏ ਆ ਵੀ ਇਹ ਬਹੁਤ ਵੱਡੀ ਮੱਲਾਂ ਸਾਡੀਆਂ ਮਾਰੀਆਂ ਨੇ, ਅਸੀਂ ਮਿਹਨਤ ਨਾਲ ਲੈ ਕੇ ਆਏ ਹਾਂ, ਉਦਘਾਟਨ ਜ਼ਰੂਰ ਉਹ ਠੀਕ ਕਰਕੇ ਸਰਕਾਰ ਹੈ, ਕਰ ਵੀ ਦੇਣਾ ਚਾਹੀਦਾ, ਅਸੀਂ ਉਹਦੇ ਬਾਰੇ ਤੁਲਨਾ ਨਹੀਂ ਕਰਨੀ, ਪਰ ਨਾਲ ਇੱਕ ਜ਼ਰੂਰ ਗੱਲ ਕਹਿਣੀ ਚਾਹੀਦੀ ਸੀ ਵੀ ਇਹ ਜਿਹੜੀ ਪਹਿਲੀ ਗੌਰਮੈਂਟ ਹੈ, ਇਹ ਦੱਸਣਾ ਚਾਹੀਦਾ ਸੀ। ਬੇਸ਼ੱਕ ਦੀ ਸਾਡੇ ਹਲਕੇ ਦੇ ਆਸੇ-ਪਾਸੇ ਡਿਸਟ੍ਰਿਕਟ ਬਠਿੰਡੇ ਦੇ ਲੋਕਾਂ ਨੂੰ ਸਭ ਨੂੰ ਪਤਾ ਵੀ ਇਹ ਕਾਂਗਰਸ ਪਾਰਟੀ ਦੀ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਅਤੇ ਗੁਰਪ੍ਰੀਤ ਸਿੰਘ ਕਾਂਗੜ ਆਪਦੀ ਹਿੰਮਤ ਨਾਲ ਇਹ ਇਲਾਕੇ ਦੇ ਵਿੱਚ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਆਏ ਹੈ। ਇਹ ਸਾਡੀ ਦੇਣ ਸੀ। ਅਸੀਂ ਇੱਧਰ ਦੇ ਸਾਡੇ ਕਿਉਂ ਆਲੂ ਸਾਡੇ ਇਲਾਕੇ 'ਚ ਬਹੁਤ ਜ਼ਿਆਦਾ ਮਤਲਬ ਹੋ ਰਿਹਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਸਰਕਾਰ ਨਾਲ ਗੱਲ ਕੀਤੀ ਵੀ ਸਾਡੇ ਆਲੂ ਬਹੁਤ ਵੱਡੀ ਪੈਦਾਵਾਰ ਹੁੰਦੀ ਹੈ, ਸਾਨੂੰ ਕੋਈ ਆਲੂ ਨਾਲ ਸੰਬੰਧਿਤ ਕੋਈ ਇਨਫਰਾਸਟਰਕਚਰ, ਕੋਈ ਇੰਡਸਟਰੀ ਦਿੱਤੀ ਜਾਵੇ। ਫਿਰ ਅਸੀਂ ਇਹਦੀ ਜਾ ਕੇ ਬਾਹਰ ਅਫਸਰ ਭੇਜੇ ਗਏ ਦੂਸਰੀ ਕੰਟਰੀਆਂ ਦੇ ਵਿੱਚ, ਫਿਰ ਅਸੀਂ ਉੱਥੋਂ ਇਹ ਆਲੂ ਗ੍ਰੇਡਿੰਗ ਦਾ ਜਿਹੜਾ ਅਸੀਂ ਪ੍ਰੋਜੈਕਟ ਲੈ ਕੇ ਆਏ, ਜਿਹੜੀ ਕਿ ਇਹਦੀ ਘੱਟੋ ਘੱਟ ਪੰਦਰਾਂ ਸੋਲਾਂ ਕਰੋੜ ਰੁਪਈਆ ਕੀਮਤ ਸੀ। ਸਾਰੀ ਦੇ ਸਾਰੀ ਕੰਪਲੀਟ ਪੈਸਾ ਅਸੀਂ ਉਦੋਂ ਇਹਨਾਂ ਨੂੰ ਦੇ ਦਿੱਤਾ ਸੀ ਅਤੇ ਕੰਪਲੀਟ ਅਸੀਂ ਕਰ ਦਿੱਤਾ ਸੀ। ਜਦੋਂ ਕੋਡ ਆਫ ਕੰਡਕਟ ਲੱਗਿਆ, ਤਕਰੀਬਨ ਆਲਮੋਸਟ ਇਹ ਕੰਪਲੀਟ ਹੋ ਕੇ ਬਣ ਚੁੱਕਿਆ ਸੀ।
ਹੁਣ ਮਾੜਾ ਮੋਟਾ ਜੋ ਕੰਮ ਰਹਿੰਦਾ ਸੀ, ਹੁਣ ਉਹ ਕੰਪਲੀਟ ਹੋਇਆ। ਹੁਣ ਇਹਨਾਂ ਨੂੰ ਇਹ ਜ਼ਰੂਰ ਚਾਹੀਦਾ ਸੀ, ਉਦਘਾਟਨ ਇਹਨਾਂ ਦਾ ਕਰਨਾ ਫਰਜ਼ ਬਣਦਾ, ਪਰ ਨਾਲ ਇਹਨਾਂ ਨੇ ਕੱਲ੍ਹ ਜੇ ਉੱਥੇ ਆਏ ਵੀ ਸੀ, ਇਹਨਾਂ ਨੂੰ ਦੱਸ ਦੇਣਾ ਚਾਹੀਦਾ ਸੀ ਵੀ ਇਹ ਜਿਹੜਾ ਸਾਡਾ ਉਦਘਾਟਨ ਹੈ, ਪਰ ਇਹ ਬਣਾ ਕੇ ਕਾਂਗਰਸ ਪਾਰਟੀ ਗਈ ਹੈ। ਉਹਦੇ ਨਾਲ ਚੰਗਾ ਲੱਗਦਾ, ਖੁਸ਼ੀ ਹੁੰਦੀ, ਸਾਨੂੰ ਵੀ ਖੁਸ਼ੀ ਹੁੰਦੀ, ਕਿਉਂ ਅਸੀਂ ਵੀ ਬੜੀ ਮਿਹਨਤ ਕਰਕੇ ਇਹ ਲੈ ਕੇ ਆਏ ਸੀ। ਜੇ ਉੱਥੇ ਆਪਦੇ ਹੀ ਹੁਣ ਗਾਉਣ ਗਾਣੇ ਕਰੀ ਜਾਣ ਇਹ ਵੀ ਇਹ ਸਾਡੀ ਦੇਣ ਹੈ, ਅਸੀਂ ਲੈ ਕੇ ਆਏ ਹਾਂ, ਉਦੋਂ ਇਹ ਗੱਲਾਂ ਸ਼ੋਭਦੀਆਂ ਨਹੀਂ ਅਤੇ ਇਹ ਹਾਸੋਹੀਣੀਆਂ ਗੱਲਾਂ।
ਭਾਜਪਾ ਨੂੰ ਕਿਸ ਤਰ੍ਹਾਂ ਮਤਲਬ ਕਿ ਦੇਖ ਰਹੇ ਹੋ? ਜਿਸ ਤਰ੍ਹਾਂ ਸੁਣਿਆ ਵੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ, ਉਹ ਪੰਜ ਮੰਗਾਂ ਜਿਹੜੀਆਂ ਐਮਐਸਪੀ ਦੇ ਲਾਗੂ ਕੀਤੀ ਜਾ ਰਹੀ ਹੈ ਫਸਲਾਂ ਦੇ ਉੱਪਰ, ਤੇ ਇਹ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡੇ ਕਿਸਾਨ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਜੱਦੋ-ਜਹਿਦ ਕਰ ਰਹੇ ਨੇ, ਵਿਚਾਰੇ ਸ਼ਹੀਦ ਹੋਏ ਆ ਸਾਢੇ ਸੱਤ ਸੌ ਦੇ ਕਰੀਬ। ਸਾਡੀ ਗਰੀਬ ਕਿਸਾਨਾਂ ਦੀ ਇੱਕੋ ਹੀ ਮੰਗ ਹੈ, ਇਹ ਕਿਸਾਨ ਪਹਿਲਾਂ ਹੀ ਮਰਿਆ ਪਿਆ। ਜੇ ਕਿਸਾਨ ਨੂੰ ਉੱਤੇ ਗੋਲੀਆਂ ਮਾਰ ਕੇ ਮਾਰਨਾ, ਐਦੂ ਵੱਧ ਮੰਦਭਾਗੀ ਗੱਲ ਹੋ ਸਕਦੀ ਹੈ ਕੋਈ? ਜ- ਜਿਹੜਾ ਕਿਸਾਨ ਹੈ, ਕੋਈ ਜੱਗੋਂ ਤੇਰਵੀਂ ਨਹੀਂ ਕਰਦਾ, ਉਹ ਆਪਦੇ ਹੱਕ ਰੱਖਦਾ। ਹਰੇਕ ਚੀਜ਼ ਦਾ ਮੁੱਲ ਹੈ। ਕੋਈ ਚੀਜ਼ ਬੰਦਾ ਪੈਦਾ ਕਰਦਾ, ਉਹ ਆਪਦੇ ਮੁਤਾਬਕ ਮੁੱਲ ਲੈਂਦਾ। ਇੱਕ ਜ਼ਿਮੀਂਦਾਰ ਵਿਚਾਰਾ ਕਿਸਾਨ ਹੈ ਜਿਹੜਾ ਜਾ ਕੇ ਮੰਡੀ 'ਚ ਸੁੱਟ ਦਿੰਦਾ, ਸਰਕਾਰ ਨੇ ਜੋ ਫੈਸਲਾ ਹੁੰਦਾ ਉਹ ਉਹਨੂੰ ਭਰ ਕੇ ਮੁੜਿਆ ਹੁੰਦਾ। ਜੇ ਉਹ ਕੋਈ ਆਪਦੇ ਰਾਈਟ ਮੰਗਦਾ ਹੈ, ਜੇ ਉਹ ਕਹਿੰਦਾ ਸੀ ਐਮਐਸਪੀ ਦਿੱਤੀ ਜਾਵੇ ਔਰ ਵਾਅਦਾ ਕੀਤਾ ਸਰਕਾਰ ਨੇ, ਸੈਂਟਰ ਨੇ ਕੀਤਾ ਸੀ, ਅੱਜ ਉਹ ਸਾਰੀਆਂ ਗੱਲਾਂ ਮੁੱਕਰ ਚੁੱਕੇ ਨੇ। ਕਿਸਾਨ ਵਿਚਾਰਾ ਬਾਰਡਰਾਂ 'ਤੇ ਗੋਲੀਆਂ ਦਾ ਸ਼ਿਕਾਰ ਹੋ ਰਿਹਾ, ਸਾਡੇ ਨੌਜਵਾਨ ਬੱਚੇ ਸ਼ਹੀਦ ਹੋ ਰਹੇ ਨੇ, ਪਹਿਲਾਂ ਕਿੰਨੇ ਕਿਸਾਨ ਚਲੇ ਗਏ ਨੇ। ਇਹ ਵੇਖੋ, ਬਹੁਤ ਮਾੜੀ ਗੱਲ ਹੈ। ਕਿਸਾਨ ਦਾ ਜਿਹੜਾ ਟੁੱਟਿਆ ਪਿਆ ਲੱਕ ਹੈ, ਉਹ ਜੇ ਸਾਨੂੰ ਤੁਸੀਂ ਜੋ ਜ਼ਿਮੀਂਦਾਰ ਦੀ, ਫਾਰਮਰ ਦੀ ਮੰਗ ਹੈ, ਇਹਨੂੰ ਪੂਰੀ ਕਰਨੀ ਚਾਹੀਦੀ ਹੈ, ਨਾ ਕਿ ਉਹਦੇ 'ਤੇ ਜ਼ੁਲਮ ਕਰਨਾ ਚਾਹੀਦਾ। ਇਹਨਾਂ ਨੇ ਪੰਜਾਬ ਦੇ ਨੌਜਵਾਨ ਵਰਗ, ਕਿਸਾਨ, ਜਿਨ੍ਹਾਂ ਨੇ ਇਕੱਲੇ ਇਕੱਲੇ ਮਾਵਾਂ ਦੇ ਪੁੱਤ ਉਸ ਮੋਰਚਿਆਂ ਜਾ ਕੇ ਆਪਦੀ ਹੱਕਾਂ ਖਾਤਰ ਮਰੇ ਨੇ, ਸ਼ਹੀਦੀਆਂ ਦਿੱਤੀਆਂ, ਜੇ ਕੱਲ੍ਹ ਨੂੰ ਇਹ ਇਹਨਾਂ ਦਾ ਸਮਝੌਤਾ ਹੁੰਦਾ, ਕਦੇ ਇਹਨਾਂ ਨੂੰ ਪਿੰਡਾਂ ਦੀਆਂ ਸੱਥਾਂ 'ਚ ਨਾ ਖੜ੍ਹਨ ਦਿਓ। ਕਿਉਂ ਇਹਨਾਂ ਨੇ ਆਪਣੇ ਖੂਨ ਨਾਲ ਹੋਲੀ ਖੇਡੀ ਹੈ। ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਤਾਂ ਜੋ ਇਹ ਮੌਕੇ ਦੇ ਮੌਕੇ ਸਮੇਂ ਪਾਲਾ ਬਦਲ ਲੈਂਦੇ ਹੈ ਅਤੇ ਫਿਰ ਸਾਡੇ ਕਿਸਾਨਾਂ ਦਾ ਜ਼ੁਲਮ ਹੋ ਜਾਂਦਾ। ਹੁਣ ਅਸੀਂ ਕਾਂਗਰਸ ਪਾਰਟੀ ਕਿਸਾਨ ਦੇ ਨਾਲ, ਫਾਰਮਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ, ਤਾਂ ਜੋ ਜੋ ਇਹਨਾਂ ਦੀਆਂ ਮੰਗਾਂ ਉਹ ਅਸੀਂ ਬਰਾਬਰ ਖੜ੍ਹ ਕੇ ਇਹਨਾਂ ਦੀਆਂ ਪੂਰੀਆਂ ਕਰਾਵਾਂਗੇ।
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋ, ਕੀ ਕਹੋਗੇ ਜੀ?
ਮੌਜੂਦਾ ਹਾਲਾਤ ਵੇਖੋ, ਤੁਹਾਨੂੰ ਪਤਾ ਇਸ ਵੇਲੇ ਲਾਅ ਦੀ ਪੋਜੀਸ਼ਨ ਬਹੁਤ ਮਾੜੀ ਹੈ ਜੀ। ਲੁੱਟਾਂ ਖੋਹਾਂ, ਕਿਹੋ ਜਿਹਾ ਕਲਚਰ ਚੱਲ ਪਿਆ, ਕੋਈ ਬੰਦਾ ਸੇਫ ਨਹੀਂ, ਕੋਈ ਲੇਡੀਜ਼ ਸੇਫ ਨਹੀਂ, ਕੋਈ ਘਰਾਂ ਦੇ ਵਿੱਚ ਆਪਾਂ ਕਹਿੰਦੇ ਹਾਂ, ਕੋਈ ਬਾਹਰ ਸਫ਼ਰ 'ਤੇ ਜਾਂਦਾ ਸੀ, ਸੜਕਾਂ 'ਤੇ ਜਾਂਦੇ ਸੀ, ਉਸ ਤੋਂ ਡਰ ਲੱਗਦਾ ਹੀ ਲੱਗਦਾ ਸੀ। ਜੋ ਗੱਡੀ ਭੇਡਾ ਕੋਈ ਸਕੂਟਰ 'ਤੇ ਜਾਂਦਾ, ਉੱਥੇ ਤਾਂ ਉਹਨਾਂ ਨੂੰ ਰੋਕ ਕੇ ਨਸ਼ੇੜੀ ਬੰਦੇ ਉਹਨਾਂ ਨੂੰ ਲੁੱਟ ਖੋਹ ਕਰਕੇ ਕੁੱਟਮਾਰ ਕਰਦੇ ਆ, ਮਾਰ ਨੁਕਸਾਨ ਵੀ ਕਰ ਜਾਂਦੇ ਆ। ਅੱਜ ਕੱਲ੍ਹ ਇਹੋ ਜਿਹੇ ਹਾਲਾਤ ਬਣ ਗਏ, ਲੋਕਾਂ ਦੇ ਘਰਾਂ 'ਚ ਆ ਕੇ ਜਿਹੜੇ ਗੁੰਡੇ ਲੋਕ ਹੈ, ਮਾੜੇ ਅਨਸਰ ਆ, ਨਸ਼ੇੜੀ ਹੈ, ਉਹ ਘਰਾਂ 'ਚ ਆ ਕੇ ਲੁੱਟ ਲੁੱਟੀ ਜਾਂਦੇ ਨੇ। ਇਸ ਕਰਕੇ ਇਹ ਪੰਜਾਬ ਤਾਂ ਇਸ ਵੇਲੇ ਮੇਰੇ ਖਿਆਲ ਦੇ ਵਿੱਚ ਬਿਹਾਰ ਨਾਲੋਂ ਮਾੜਾ ਹਾਲ ਹੋ ਗਿਆ। ਸੋ ਬੜੀ ਵੇਖਣ ਵਾਲੀ ਗੱਲ ਹੈ, ਪੰਜਾਬ ਦੇ ਲਾਅ ਐਂਡ ਪੋਜੀਸ਼ਨ ਮੁੱਖ ਮੰਤਰੀ ਨੂੰ ਚਾਹੀਦਾ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਪਿੱਛੋਂ ਗੱਲਾਂ ਸਭ ਕੁਝ ਪਿੱਛੋਂ ਕੀਤੀਆਂ ਜਾਣੀਆਂ ਚਾਹੀਦੀਆਂ। ਪਹਿਲਾਂ ਇੱਥੋਂ ਦੀ ਜਨਤਾ ਦੀ ਜੋ ਜਿੰਦ ਹੈ, ਜਿੰਦ ਜਾਨ ਹੈ, ਉਹਨੂੰ ਸੇਫ ਕਰ ਕੀਤਾ ਜਾਵੇ ਤਾਂ ਜੋ ਕਿਸੇ ਨੂੰ ਨਿਰਭੈ ਹੋ ਕੇ ਆਪਣੇ ਆਪ ਦੇ ਵਿੱਚ ਕਾਰੋਬਾਰਾਂ ਦੇ ਵਿੱਚ ਲੱਗਣ, ਤਾਂ ਜੋ ਇਸ ਪੰਜਾਬ ਦੀ ਖੁਸ਼ਹਾਲੀ ਅਤੇ ਇੱਥੇ ਤਰੱਕੀ ਹੋ ਸਕੇ।
ਧੰਨਵਾਦ ਜੀ। ਇਹ ਸਨ ਹਲਕਾ ਰਾਮਪੁਰਾ ਫੂਲ ਤੋਂ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ, ਜਿਨ੍ਹਾਂ ਨਾਲ ਗੱਲ ਕੀਤੀ। ਭਗਤਾ ਭਾਈ ਤੋਂ ਫਾਸਟ ਵੇ ਨਿਊਜ਼, ਬਿੰਦਰ ਜਲਾਲ।